ਹੈਲੋ, ਮੈਂ Dr 13 Kaur ਹਾਜ਼ਰ ਹਾਂ ਇੱਕ ਨਵੀਂ ਵੀਡੀਓ ਲੈ ਕੇ। ਪਹਿਲਾਂ ਹਰਿਆਲੀ ਤੀਜ ਦੀਆਂ ਬਹੁਤ-ਬਹੁਤ ਮੁਬਾਰਕਾਂ। ਮੈਂ ਇਸ ਵੀਡੀਓ ਦੇ ਵਿੱਚ ਦੱਸਾਂਗੀ ਤਿੰਨ ਉਪਾਅ ਜਿਨ੍ਹਾਂ ਨਾਲ ਉਹ ਲੜਕੀਆਂ ਜਿਨ੍ਹਾਂ ਦੇ ਵਿਆਹ 'ਚ ਦੇਰੀ ਹੋ ਰਹੀ ਹੈ, ਉਮਰ ਬਿਹਾਸ ਚੁੱਕੀਆਂ ਹਨ, ਜੇ ਉਹ ਉਪਾਅ ਕਰਨਗੀਆਂ ਤਾਂ ਕਾਮਯਾਬੀ ਮਿਲੇਗੀ। ਦੂਸਰਾ ਉਪਾਅ ਵਿਆਹੁਤਾ ਔਰਤਾਂ ਦਾ ਹੋਏਗਾ ਤਾਂ ਕਿ ਉਹਨਾਂ ਦਾ ਗ੍ਰਹਿਸਥ ਜੀਵਨ ਸੁੱਖਾਂ ਭਰਿਆ ਰਹੇ। ਤੀਸਰਾ ਉਪਾਅ ਉਹਨਾਂ ਮਾਪਿਆਂ ਦਾ ਜਿਨ੍ਹਾਂ ਨੂੰ ਦੁੱਖ ਇਸ ਗੱਲ ਦਾ ਹੈ ਕਿ ਉਹਨਾਂ ਵੱਲੋਂ ਕੋਈ ਕਮੀ ਪੇਸ਼ੀ ਨਹੀਂ ਛੱਡੀ ਗਈ, ਪਰ ਧੀਆਂ ਨੂੰ ਪੜ੍ਹਾਇਆ ਲਿਖਾਇਆ, ਆਪਣੇ ਪੈਰਾਂ ਤੇ ਖੜ੍ਹਾ ਕੀਤਾ, ਸੁਯੋਗ ਵਰ ਦੀ ਪ੍ਰਾਪਤੀ ਨਹੀਂ ਹੋ ਰਹੀ। ਇਹ ਤਿੰਨ ਉਪਾਅ ਬੜੇ ਕਾਰਗਰ ਹੋਣਗੇ। ਤੁਸੀਂ ਇਸ ਵੀਡੀਓ ਨੂੰ ਮੇਰੇ ਨੂੰ ਧਿਆਨ ਨਾਲ ਦੇਖਣਾ ਹੈ। ਹਰਿਆਲੀ ਤੀਜ ਜਿਹੜੀ ਹੈ ਉਹ ਸਾਵਣ ਮਹੀਨੇ ਦੀ ਸਭ ਤੋਂ ਸ਼ੁਭ ਤੀਜ ਹੈ। ਅੱਜ ਜ਼ੋਰ ਸ਼ੋਰ ਨਾਲ ਇਹ ਮਨਾਈ ਜਾ ਰਹੀ ਹੈ ਪੂਰੀ ਦੁਨੀਆ 'ਚ, ਜਿੱਥੇ ਵੀ ਸ਼ਿਵ ਭਗਤ ਰਹਿੰਦੇ ਆ। ਕਹਿੰਦੇ ਆ ਕਿ ਇਸ ਦਿਨ ਮਾਂ ਪਾਰਵਤੀ ਨੇ ਭਗਵਾਨ ਸ਼ਿਵ ਨੂੰ ਵਰ ਵਜੋਂ ਪ੍ਰਾਪਤ ਕਰਨ ਲਈ ਅਡਿੱਗ ਭਗਤੀ ਕੀਤੀ ਸੀ। ਇਸ ਕਰਕੇ ਇਹ ਤਿਉਹਾਰ ਵਿਆਹ, ਸੁਖਮਈ ਜੀਵਨ ਜਿਹੜਾ ਗ੍ਰਹਿਸਥੀ ਜੀਵਨ ਹੈ ਤੇ ਸੁਭਾਗਿਆ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਆਓ ਜਾਣਦੇ ਹਾਂ ਅੱਜ ਦੇ ਦਿਨ ਕੀ ਕਰਨ ਦੇ ਨਾਲ ਜਿਨ੍ਹਾਂ ਦਾ ਵਿਆਹ ਨਹੀਂ ਹੁੰਦਾ ਵਿਆਹ ਹੋ ਜਾਏਗਾ ਤੇ ਜਿਨ੍ਹਾਂ ਦਾ ਗ੍ਰਹਿਸਥ ਜੀਵਨ 'ਚ ਕੁਛ ਅੜਚਣਾਂ ਨੇ ਉਹ ਸੁਖਮਈ ਜੀਵਨ ਬਤੀਤ ਕਰਨ ਲੱਗ ਜਾਣਗੀਆਂ। ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ, ਕਿਉਂਕਿ ਅੰਤ ਵਿੱਚ ਮੈਂ ਹਮੇਸ਼ਾ ਇੱਕ ਸੁਪਰ ਉਪਾਅ ਦੱਸਦੀ ਹਾਂ। ਜੇ ਪਹਿਲਾ ਉਪਾਅ ਕਰਦੇ ਕੋਈ ਕਮੀ ਪੇਸ਼ੀ ਰਹਿ ਗਈ ਤਾਂ ਇਹ ਸੁਪਰ ਉਪਾਅ ਉਸ ਕਮੀ ਨੂੰ ਕਵਰ ਅਪ ਕਰ ਲੈਂਦਾ, ਤੁਸੀਂ ਜਾਣਨ ਲੱਗ ਪਏ ਹੋ। ਹਰਿਆਲੀ ਤੀਜ ਨੂੰ ਤਿਉਹਾਰ ਨਾ ਮੰਨਿਓ ਇਕੱਲਾ। ਇਸ ਦੀ ਧਾਰਮਿਕ ਮਹੱਤਵ ਇਹ ਹੈ ਕਿ ਇਹ ਸ਼ਕਤੀ ਤੇ ਸ਼ਿਵ ਦੀ ਮਿਲਣੀ ਦਾ ਪ੍ਰਤੀਕ ਹੈ। ਇਹ ਦਿਨ ਹਰ ਨਾਰੀ ਲਈ ਅਸ਼ੀਰਵਾਦ ਹੈ ਕਿ ਉਸ ਦਾ ਸੁੱਖ, ਸੁਭਾਗ ਤੇ ਪ੍ਰੇਮ ਕਾਇਮ ਦਾਇਮ ਰਹੇ। ਜੇ ਮੇਰੇ ਦੱਸੇ ਹੋਏ ਤਿੰਨ ਉਪਾਅ ਕਰਨ ਦੇ ਨਾਲ, ਜੇ ਸ਼ਰਧਾ ਨਾਲ ਕਰਦੇ ਹੋ, ਕਮਿਟਡਨੈਸ ਨਾਲ ਕਰਦੇ ਹੋ, ਤਾਂ ਜੀਵਨ ਦੇ ਰੁਕੇ ਹੋਏ ਸਾਰੇ ਕਾਰਜ ਤੇ ਵਿਆਹ ਦੇ ਵਿੱਚ ਆ ਰਹੀਆਂ ਅੜਚਣਾਂ ਜਿਹੜੀਆਂ ਉਹ ਦੂਰ ਹੋ ਜਾਣਗੀਆਂ। ਪਹਿਲਾ ਉਪਾਅ ਉਹਨਾਂ ਕੁੜੀਆਂ ਲਈ ਹੈ ਜਿਨ੍ਹਾਂ ਦਾ ਵਿਆਹ ਨਹੀਂ ਹੋ ਰਿਹਾ। ਕੁੜੀਓ, ਸੱਚੇ ਮਨ ਨਾਲ ਕਰਿਓ, ਵਿਆਹ ਬਹੁਤ ਜਲਦੀ ਹੋ ਜਾਏਗਾ, ਕਿਉਂਕਿ ਅੱਜ ਦਾ ਦਿਨ ਬਹੁਤ ਪਵਿੱਤਰ ਹੈ ਤੇ ਇਹ ਉਪਾਅ ਸਾਰੇ ਅੱਜ ਹੀ ਤੁਸੀਂ ਕਰਨੇ ਆ। ਤੁਸੀਂ ਇਸ਼ਨਾਨ ਕਰ ਲਓ, ਸਾਫ਼ ਕੱਪੜੇ ਪਾ ਲਓ, ਮਾਂ ਪਾਰਬਤੀ ਦਾ 16 ਸ਼ਿੰਗਾਰ ਦਾ ਸਮਾਨ ਇਕੱਠਾ ਕਰੋ। ਕਿਸੇ ਵੀ ਜਨਰਲ ਸਟੋਰ ਤੋਂ ਇਹ ਸਾਰਾ ਸਮਾਨ ਇੱਕ ਇੱਕ ਸੈੱਟ ਦੇ ਵਿੱਚ ਪੈਕੇਜਿੰਗ ਵਿੱਚ ਮਿਲ ਜਾਂਦਾ, ਜਿੱਦਾਂ ਸੰਧੂਰ, ਚੂੜੀਆਂ, ਬਿੰਦੀ, ਤੇ ਦੁੱਧ ਨਾਲ ਜਾ ਕੇ ਭੋਗ ਲਾਓ। ਸ਼ਿਵਲਿੰਗ ਉੱਤੇ ਤੁਸੀਂ 11 ਬਿਲ ਪੱਤਰ ਚੜਾਉਣੇ ਆ ਤੇ ਓਮ ਨਮੋ ਸ਼ਿਵਾਏ ਦਾ 108 ਵਾਰ ਜਾਪ ਕਰਨਾ। ਮੰਦਿਰ 'ਚ ਹੀ ਬੈਠ ਜਾਣਾ, ਇੱਕ ਮਾਲਾ ਕੱਢ ਲਓ। ਸ਼ਾਮ ਜਦੋਂ ਹੋਣੀ ਤੇ ਸੱਤ ਕੁਆਰੀਆਂ ਕੁੜੀਆਂ ਨੂੰ ਹਰੀਆਂ ਚੂੜੀਆਂ ਜਿਹੜੀਆਂ ਹੁੰਦੀਆਂ, ਮਹਿੰਦੀ ਦਾ ਕੋਨ ਦੇ ਦਿਓ ਤੇ ਥੋੜ੍ਹੀ ਜਿਹੀ ਮਠਿਆਈ ਦਾਨ ਕਰ ਦਿਓ। ਯਾਦ ਰੱਖਣਾ, ਸੱਤ ਕੁਆਰੀਆਂ ਕੁੜੀਆਂ। ਨਾਰੀਅਲ ਦੇ ਉੱਤੇ ਲਾਲ ਧਾਗਾ ਬੰਨ੍ਹਣਾ ਹੈ ਤੇ ਮਨ ਦੇ ਵਿੱਚ ਮਨੋਕਾਮਨਾ ਕਰਨੀ ਹੈ, ਸੰਕਲਪ ਲੈਣਾ ਕਿ ਮੈਂ ਕਿਸ ਭਾਵਨਾ ਨਾਲ ਇਹ ਉਪਾਅ ਕਰਨ ਜਾ ਰਹੀ ਹਾਂ। ਮੰਦਰ ਦੇ ਵਿੱਚ ਨਾਰੀਅਲ ਰੱਖਿਆ ਹੋਣਾ। ਇਹ ਉਪਾਅ ਤੁਹਾਡੇ ਰੁਕੇ ਹੋਏ ਵਿਆਹ ਦੇ ਰਸਤੇ ਖੋਲ੍ਹ ਦੇਗਾ ਤੇ ਤੁਹਾਨੂੰ ਮਨਚਾਹਿਆ ਵਰ ਪ੍ਰਾਪਤ ਹੋਏਗਾ, ਸਭੇ ਇੱਛਾ ਪੂਰੀਆਂ। ਮਾਪਿਆਂ ਵੱਲੋਂ ਵੀ ਉਪਾਅ ਕਰਨਾ ਪਏਗਾ, ਕਿਉਂਕਿ ਉਹਨਾਂ ਵੱਲੋਂ ਕੋਈ ਕਮੀ ਪੇਸ਼ੀ ਨਹੀਂ ਛੱਡੀ ਜਾਂਦੀ ਤੇ ਜੇ ਕੋਈ ਅੜਚਣ ਹੈ ਉਹ ਦੂਰ ਹੋ ਜਾਏਗੀ। ਸੋ ਧੀ ਦੀ ਉਮਰ ਵੱਧ ਰਹੀ ਆ, ਰਿਸ਼ਤਾ ਨਹੀਂ ਹੋ ਰਿਹਾ, ਤਾਂ ਮਾਪੇ ਸਵੇਰੇ ਸ਼ਿਵ ਪਾਰਵਤੀ ਦੀ ਅਰਦਾਸ ਕਰਦੇ ਹੋਏ ਪੰਜ ਲੱਡੂਆਂ ਦਾ ਭੋਗ ਲਾਉਣਗੇ ਸ਼ਿਵ ਪਾਰਵਤੀ ਨੂੰ। ਇੱਕ ਪੀਲਾ ਰੁਮਾਲ ਲੈ ਲੈਣਾ ਆ। ਵਿਧੀ ਇਹ ਆ, ਇੱਕ ਪੀਲਾ ਰੁਮਾਲ ਲੈ ਲਓ, ਉਹਦੇ 'ਚ ਪੰਜ ਲੱਡੂ ਰੱਖ ਲਓ, ਓਮ ਨਮੋ ਸ਼ਿਵਾਏ ਦਾ 51 ਵਾਰ ਜਾਪ ਕਰ ਲੈਣ ਮਾਂ ਪਿਓ। ਮਾਂ ਆ ਮਾਂ ਕਰ ਲੈ, ਪਿਓ ਆ ਪਿਓ ਕਰ ਲੈ।
ਫਿਰ ਇਹ ਲੱਡੂ ਉਸ ਰੁਮਾਲ ਸਮੇਤ ਮੰਦਰ ਦੇ ਵਿੱਚ ਰੱਖਿਓ ਤੇ ਮਨ ਵਿੱਚ ਆਪਣੀ ਧੀ ਦੇ ਲਈ ਚੰਗੇ ਪਰਿਵਾਰ ਅਤੇ ਚੰਗੇ ਵਰ ਦੀ ਪ੍ਰਾਪਤੀ ਲਈ ਰਿਸ਼ਤੇ ਦੀ ਕਾਮਨਾ ਕਰ ਦਿਓ। ਇਹ ਉਪਾਅ ਬੜੀ ਤੇਜ਼ੀ ਨਾਲ ਅਸਰ ਕਰੇਗਾ। ਸੋ ਜਿਹੜੀਆਂ ਵਿਆਹੀਆਂ ਗਈਆਂ ਪਰ ਜੀਵਨ ਵਿੱਚ ਬੜੇ ਬੜੇ ਉਤਰਾਅ ਚੜ੍ਹਾਅ ਆ, ਸੁਖੀ ਨਹੀਂ ਵਸ ਰਹੀਆਂ, ਉਹ ਵਿਆਹੁਤਾ ਔਰਤਾਂ ਖੁਦ ਕਰਨਗੀਆਂ। ਤੁਸੀਂ ਅੱਜ ਦੇ ਦਿਨ ਪਤੀ ਪਤਨੀ ਨੇ ਮਿਲਣਾ, ਸ਼ਿਵ ਪਾਰਵਤੀ ਦਾ ਅਭਿਸ਼ੇਕ ਕਰਨਾ ਮੰਦਰ ਜਾ ਕੇ, ਦੋਨਾਂ ਨੇ ਇਕੱਠਿਆਂ ਨੇ ਦੁੱਧ, ਗੰਗਾ ਜਲ ਤੇ ਸ਼ਹਿਦ ਰਲਾ ਲਿਓ। ਸ਼ਿਵਲਿੰਗ ਨੂੰ ਹੱਥ ਨਹੀਂ ਲਾਉਣਾ ਔਰਤਾਂ ਵੱਲੋਂ ਖਾਸ ਕਰਕੇ। ਲਾਲ ਫੁੱਲਾਂ ਦੀ ਮਾਲਾ ਸ਼ਿਵ ਪਾਰਵਤੀ ਨੂੰ ਗੁਲਾਬਾਂ ਦੀ, ਸੁਗੰਧਿਤ ਗੁਲਾਬ ਸੋਹਣੇ ਫਰੈਸ਼, ਉਹ ਚੜ੍ਹਾ ਦਿਓ, ਸੁੱਖ ਸਮਰਿੱਧੀ ਦੀ ਕਾਮਨਾ ਕਰੋ। ਘਰ ਆ ਕੇ ਪੰਜ ਸੁਹਾਗਣਾਂ ਨੂੰ ਤੁਸੀਂ ਥੋੜ੍ਹੀਆਂ ਜਿਹੀਆਂ ਹਰੀਆਂ ਚੂੜੀਆਂ, ਸੰਧੂਰ ਦੀ ਡੱਬੀ ਤੇ ਮਿਠਾਈ, ਜਿੰਨੀ ਕੁ ਤੁਹਾਡੀ ਜੇਬ ਅਲਾਉ ਕਰਦੀ ਉਹ ਦੇ ਦਿਓ। ਸ਼ਾਮ ਹੋਣੀ ਹੈ, ਸ਼ਿਵ ਪਾਰਵਤੀ ਦੀ ਜੋੜੀ ਦਾ ਧਿਆਨ ਕਰਨਾ ਹੈ, ਪਤੀ ਪਤਨੀ ਬਹਿ ਜਾਓ, ਓਮ ਪਾਰਵਤਾਏ ਨਮः 51 ਵਾਰ ਜਾਪ ਕਰ ਲਓ। ਗ੍ਰਹਿਸਥ ਜੀਵਨ ਸੁੱਖਾਂ ਭਰਿਆ ਹੋ ਜਾਏਗਾ, ਪ੍ਰੇਮ, ਆਪਸੀ ਸਮਝ ਤੇ ਸੁੱਖ ਸ਼ਾਂਤੀ ਦਾ ਵਰਤਾਰਾ ਹੋ ਜਾਏਗਾ। ਮੈਂ ਵਾਅਦਾ ਕਰਦੀ ਹੁੰਦੀ ਹਾਂ ਸੁਪਰ ਉਪਾਅ ਵੀਡੀਓ ਦੇ ਅੰਤ ਵਿੱਚ ਲਓ ਹਾਜ਼ਰ ਆ। ਚਾਹੁੰਦੇ ਹੋ ਸਾਰੀਆਂ ਸਮੱਸਿਆਵਾਂ ਮਨੋਕਾਮਨਾ ਸਮੇਤ ਪੂਰੀਆਂ ਹੋ ਜਾਣ, ਅੱਜ ਰਾਤ 11 ਵਜੇ ਹੀ ਸ਼ਿਵਲਿੰਗ ਦੇ ਸਾਹਮਣੇ ਬਹਿ ਜਾਓ, 21 ਵਾਰ ਓਮ ਨਮੋ ਸ਼ਿਵਾਏ ਜਪਣਾ, ਮਨ ਵਿੱਚ ਆਪਣੀ ਇੱਕ ਸਭ ਤੋਂ ਵੱਡੀ ਇੱਛਾ ਸੋਚਣੀ ਆ, ਭੀੜ ਨਹੀਂ, ਲਿਸਟ ਨਹੀਂ ਪੇਸ਼ ਕਰ ਦੇਣੀ, ਇੱਕ ਉਪਾਅ ਓਨਲੀ, ਇੱਕ ਇਕੱਲੀ ਸੋਚ, ਇੱਕ ਇਕੱਲਾ ਸੰਕਲਪ। ਮੰਦਰ ਖੁੱਲ੍ਹੇ ਰਹਿਣੇ ਅੱਜ ਸਾਰੀ ਰਾਤ। ਇਹ ਸੁਪਰ ਉਪਾਅ ਪਹਿਲਾਂ ਦੇ ਉਪਾਅ ਵਿੱਚ ਰਹਿ ਗਈ ਕਿਸੇ ਕਮੀ ਨੂੰ ਪੂਰਾ ਕਰ ਦੇਗਾ। ਜੇ ਇਸ ਵੀਡੀਓ ਵਿੱਚ ਮੇਰੇ ਵੱਲੋਂ ਸਾਂਝੇ ਕੀਤੇ ਵਿਚਾਰ ਤੁਹਾਨੂੰ ਸਾਰਥਕ ਲੱਗਦੇ ਆ ਤਾਂ ਇਸ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਚੈਨਲ Dr 13 Kaur ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਕਿਉਂਕਿ ਜੇ ਸਬਸਕ੍ਰਾਈਬ ਕਰਦੇ ਹੋ ਤਾਂ ਫਾਇਦਾ ਇਹ ਹੋ ਜਾਣਾ, ਮੇਰਾ ਚੈਨਲ ਲੱਭਣ ਵਾਸਤੇ ਤੁਹਾਨੂੰ YouTube ਰੂਪੀ ਅਥਾਹ ਸਾਗਰ ਵਿੱਚ ਗੋਤੇ ਨਹੀਂ ਖਾਣੇ ਪੈਣਗੇ। ਮੇਰੀ ਹਰੇਕ ਅਪਲੋਡ ਹੋਈ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਆ ਜਾਣਾ ਹੈ। ਜਦੋਂ ਵੀ ਤੁਹਾਡੇ ਕੋਲ ਇੱਛਾ ਹੈ ਤੁਹਾਡੀ, ਦੇਖੋ ਤੁਹਾਨੂੰ ਖੁੱਲ੍ਹ ਹੈ ਪੂਰੀ, ਮੈਂ ਤੁਹਾਨੂੰ ਪ੍ਰਤੀਬੱਧ ਨਹੀਂ ਕਰਦੀ, ਕਮਿਟਮੈਂਟ ਨਹੀਂ ਲੈਂਦੀ। ਜਦੋਂ ਵੀ ਸੰਸਾਰਕ ਕੰਮਾਂ ਕਾਰਾਂ ਰੁਝੇਵਿਆਂ ਤੋਂ ਵਿਹਲ ਮਿਲ ਜਾਏ ਤਾਂ ਇਸ ਨਿਮਾਣੀ Dr 13 Kaur ਦੀ ਵੀਡੀਓ ਦੇਖ ਲੈਣਾ, ਸ਼ੇਅਰ ਕਰ ਦੇਣਾ ਚੰਗੀ ਲੱਗੇ, ਕਮੈਂਟ ਕਰ ਦੇਣਾ। ਕਮੈਂਟ 'ਚ ਦੱਸਿਆ ਜ਼ਰੂਰ ਕਰੋ ਮੈਂ ਕਿਹੜਾ ਨਵਾਂ ਵਿਸ਼ਾ ਲੈ ਕੇ ਇੱਕ ਨਵੀਂ ਵੀਡੀਓ ਬਣਾਵਾਂ ਜੋ ਤੁਹਾਡੇ ਅਨੁਸਾਰ ਹੋਵੇ। ਮਿਲਾਂਗੇ ਕਿਸੇ ਨਵੇਂ ਵਿਸ਼ੇ ਨੂੰ ਕਿਸੇ ਨਵੀਂ ਵੀਡੀਓ ਵਿੱਚ ਲੈ ਕੇ। Till then bye bye, happy Haryali Teej, ਸ਼ੁਭ ਕਾਮਨਾਵਾਂ ਸਹਿਤ।